ਹਾਂਜੀ, ਟਾਇਰ ਪਵਾਉਣਾ ਆਪਾਂ ਪਰਲਾ। ਕੱਲ੍ਹ ਬੜੀ ਚਵਲ ਵੱਜੀ ਏ। 2-3 ਘੰਟੇ ਵਲੋਗ ਵਲੂਗ ਬਣਾ ਕੇ ਨਾ ਸਾਰਾ, ਜਦੋਂ ਪਾਇਆ ਸਾਲਾ ਪੁੱਠਾ ਹੀ ਹੋ ਗਿਆ। ਅੱਧਾ
ਹੋ ਜਾਣਾ ਸੀ ਸਿੱਧਾ ਉਹ।
ਆਹ ਟਾਇਰ ਲਿਆਉਣਾ ਨਵਾਂ, ਅੱਧਾ ਦੂਜੇ ਪਾਸੇ ਦਾ, ਅੱਧਾ ਦੂਜੇ ਪਾਸੇ ਦਾ। ਗੇਟ ਖੋਲ੍ਹ ਮਾੜਾ ਜਿਹਾ। ਉਹ ਯਾਰ ਪਤਾ ਹੀ ਨਹੀਂ ਲੱਗਾ ਬਣਿਆ ਕੀ ਉਦੋਂ। ਕਿੱਥੇ ਟਰੈਕਟਰ ਹੁਣ ਦੱਸ?
ਉਹ ਖੇਡਣ ਡਿਆ।
ਜੀਵਨ, ਜਾ ਲਿਆ ਚੁੱਕ ਕੇ ਫਿਰ।
ਚੁੱਕ ਕੇ।
ਵਾਹ ਬਈ ਵਾਹ, ਮੁੰਡੇ ਦੀ ਕਲਾਕਾਰੀ ਵੇਖੋ। ਇਹ ਆਪ ਹੀ ਬਣਾਇਆ ਈ?
ਹਾਂ, ਆਪ ਹੀ।
ਹੈਂ? ਆਹ ਸਲੈਂਸਰ ਆ ਗਿਆ, ਆਹ ਬੰਪਰ ਆ ਗਿਆ, ਹੈ?
ਹਾਂ, ਔਰ ਹੋਰਨ ਵੀ ਲਾ ਤੇ।
ਹੋਰਨ ਵੀ ਲਾ ਤੇ, ਡਬਲ ਡਬਲ ਟਾਇਰ ਹੈ, ਮਗਰ ਡੈਕ ਵੀ ਲੱਗਿਆ ਘੈਂਟ।
ਹਾਂ।
ਬੈਕ ਤੋਂ ਵਿਖਾਈਂ।
ਹਜੇ ਰੰਗ ਕਰਨਾ ਬੂਫਰਾਂ ਨੂੰ।
ਅੱਛਾ, ਇੱਧਰ ਨੂੰ ਵਿਖਾਈਂ, ਬੈਕ ਕਰਕੇ ਵਿਖਾ। ਅਰੇ ਵਾਹ ਬਈ ਵਾਹ, ਘੈਂਟ ਹੈ ਯਾਰ ਪੂਰਾ।
ਪੂਰਾ ਟੌਪ ਬਣਾ ਦਿੱਤਾ।
ਕਿਸੇ ਨੇ ਲੈਣਾ ਹੋਏ ਬਾਈ, ਵੀਡੀਓ ਨੂੰ ਲਾਈਕ ਸਬਸਕ੍ਰਾਈਬ ਕਰਨਾ ਹੋਏ, ਆਪਾਂ ਨੂੰ ਬਾਈ ਦੇ ਦਾਂਗੇ 1500 ਦਾ।
ਜੇ ਕਿਸੇ ਲੈਣਾ ਤੇਰੇ
ਵੀਡੀਓ ਨੂੰ ਲਾਈਕ ਸਬਸਕ੍ਰਾਈਬ ਕੀਤਾ ਹੈ, ਕਮੈਂਟ 'ਚ ਲਿਖ ਦਿਓ। ਕੈਸ਼ ਘਰ ਆ ਕੇ ਵੀ ਤੁਸੀਂ ਡਿਲੀਵਰੀ ਦੇ ਸਕਦੇ ਹੋ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਹੈ।
ਹਾਂ, ਕਰੋ।
ਕਰੋ। ਆਪਾਂ ਕੋਲ ਹੋਰ ਵੀ ਟਰੈਕਟਰ ਨੇ, ਆ ਤਾਂ ਜੋ ਤੁਹਾਨੂੰ ਦਿਖਾਉਂਦੇ ਆ।
ਹਾਂ, ਵਿਖਾ। ਖੜ ਜਾ ਯਾਰ, ਮੁੰਡੇ ਨੇ ਪੂਰੀ ਮਿਹਨਤ ਕੀਤੀ ਹੈ, ਹਨਾ?
ਲੈਣਾ ਹੋਏ ਤੇ ਬਾਈ ਜੋੜਾ ਆ ਦੇ ਦਾਂਗੇ ਤੁਹਾਨੂੰ 250 ਦਾ, ਜਦੋਂ ਜੋੜਾ ਲੈਣਾ ਦੋ। ਜਦ ਵੀਡੀਓ ਨੂੰ ਲਾਈਕ ਸ਼ੇਅਰ ਕੀਤਾ ਹੈ, 200 ਦਾ ਦੇ ਦਾਂਗੇ ਬਾਈ ਇੱਕ।
ਯਾਰ ਮੁੰਡਾ ਬੜਾ ਕਲਾਕਾਰ ਬੰਦਾ ਪੱਕਾ।
100 ਦੇ ਦੋ ਦੇ ਦਾਂਗੇ। ਸੁਪਰ ਸੀਡਰ ਵੀ ਵੇਖੋ, ਥੋੜਾ ਜਿਹਾ ਟੁੱਟ ਗਿਆ, ਚੱਲ ਸਸਤੇ ਰੇਟ ਤੇ 200 ਦਾ ਜੀ। ਚਲੋ ਲਾ ਕੇ ਜਾਇਜ਼ ਰੇਟ 150। ਇਹ ਆਪਣਾ ਨਿਊ ਹਾਲੈਂਡ 3630, ਥੱਲੇ ਲਾਈਟ ਵੀ ਲੱਗੀ ਏ। ਹਾਂ। ਆ ਜਾ, ਤੁਹਾਨੂੰ ਜਗਾ ਕੇ ਦਿਖਾਂਦੇ ਆ।
ਅੱਛਾ।
ਬਰਾਂਡੇ 'ਚ ਆ ਜਾ।
ਇੱਥੇ ਹੀ ਵਿਖਾ ਦੇ।
ਓਏ ਧੁੱਪ ਦੀ।
ਚੱਲ ਵਿਖਾ ਦੇ। ਅੱਛਾ, ਨਹੀਂ, ਇੱਥੇ ਜਗਦੀ ਦਿਸੇਗੀ ਜੀਵਨ, ਰਮਨ, ਵਿਖਾ। ਹਾਂ, ਦਿਸਦੀ ਹੈ ਯਾਰ, ਦਿਸਦੀ ਹੈ ਵੀ।
ਹੋਰ ਫੁੱਲ ਚਾਨਣ ਹੈ।
ਉਹ ਦਿਸਦੀ ਹੈ ਖਸਮਾ।
ਲਾਈਟ ਚ।
ਹਾਂ।
ਹਨੇਰੇ 'ਚ ਜ਼ਿਆਦਾ ਚਾਨਣ ਹੁੰਦਾ ਹੈ।
ਨਾ ਯਾਰ, ਵਾਕਈ, ਵਾਕਈ ਘੈਂਟ ਹੈ।
ਤਸੱਲੀ ਕਰਾਈ ਮੁੰਡੇ ਨੇ ਪੂਰੀ।
ਨਾ, ਨਾ, ਪੂਰੀ ਦਿਖਦਾ ਹੀ, ਠੀਕ ਹੈ। ਓਕੇ ਵੇ ਯਾਰ। ਮੁੰਡੇ 'ਚ ਕਲਾਕਾਰੀ ਯਾਰ ਪੂਰੀ। ਤੂੰ ਸਾਰਾ ਆਪ ਹੀ ਬਣਾਉਂਦਾ ਹੈ?
ਹਾਂ, ਸਾਰਾ। ਇਹ ਓਵੇਂ ਦਾ ਟਰੈਕਟਰ ਹੁੰਦਾ, ਇਵੇਂ ਦਾ ਬਣਾ ਦਿੰਦਾ।
ਅੱਛਾ, ਵਾਹ, ਘੈਂਟ ਹੈ ਯਾਰ।
ਬੋਲੋ, ਇਹ ਪਹਿਲੇ ਸੂਏ ਦੀ ਏ। ਸਾਡੀ ਕਟੋ।
ਵੇਚਣੀ ਵੀ ਹੈ ਕੋਈ?
ਨਾ, ਵੇਚਣੀ ਕੋਈ ਨਹੀਂ, ਖਾਣੀ ਹੈ ਮੱਝ। ਉਹ ਸਾਡੀ ਚਿੱਟੋ। ਇਹ ਕਾਲੋ।
ਅੱਛਾ।
ਇਹ ਛੋਟੀ ਚਿੱਟੋ।
ਅੱਛਾ।
ਉਹ ਸਾਡੀ ਕਟੋ।
ਚੱਲ ਠੀਕ ਹੈ, ਮੈਂ ਸਮਾਣੇ ਚ ਆਵਾਂ, ਆ ਕੇ ਮਿਲਣਾ ਤੈਨੂੰ, ਚੰਗਾ। ਚੱਲ ਕਾਕੇ, ਕਰ ਸਟਾਰਟ। ਚੱਲ ਤੈਨੂੰ ਆ ਕੇ ਮਿਲਦਾ ਸੋਹਣਿਆ।
ਲੈ ਕਰਦੇ ਨੇ ਫਿਰ। ਉਹੀ ਜ਼ਿਆਦਾ ਫੋਲੋ ਕਰਦੇ ਨੇ। ਬੱਚੇ ਬੱਚੇ ਕੋਲ ਤੇ ਮੋਬਾਈਲ ਏ ਅੱਜ ਕੱਲ੍ਹ ਯਾਰ।
ਸਹੀ ਗੱਲ ਹੈ ਯਾਰ।
ਮੰਨਦਾ ਗੱਲ?
ਬਿਲਕੁਲ। ਆਹ ਸਾਡੇ ਪਿੰਡ ਦਾ ਮਾਈਸਰ ਮੰਦਰ, ਬਹੁਤ ਤਗੜਾ ਸਿਸਟਮ। ਇੱਥੇ ਹਰ ਐਤਵਾਰ ਨੂੰ ਮੇਲਾ ਲੱਗਦਾ। ਹਾੜੀ ਸਾਉਣੀ ਬੜਾ ਤਗੜਾ ਤਗੜਾ ਮੇਲਾ ਲੱਗਦਾ ਮਾਤਾ ਦਾ। ਕਾਫੀ ਤਗੜਾ ਸਿਸਟਮ ਹੈ, ਕਹਿੰਦੇ ਤੁਹਾਨੂੰ ਕਰਕੇ ਵਿਖਾਵਾਂਗੇ।
ਇਹ ਹੁਣ ਕਿਹੜਾ ਬਾਰ ਬਾਰ ਜਾਂਦੇ ਆ।
ਹਾਂ, ਇਹ ਬਾਰ ਬਾਰ ਹੋ ਗਏ ਨਾ ਸੜਕ ਤੇ। ਅੰਦਰ ਬਹੁਤ ਤਗੜਾ ਸਿਸਟਮ ਹੈ।
ਇੱਧਰੋਂ ਉੱਥੇ ਜ਼ੂਮ ਕਰਕੇ ਆਏ ਨੂੰ।
ਹਾਂ, ਇੱਕ ਇੱਥੇ ਨਾ ਮੂਰਤੀ ਵੀ ਆ ਹਨੂਮਾਨ ਜੀ ਦੀ। ਆਹ ਵੇਖੋ, ਬਹੁਤ ਤਗੜੀ ਯਾਰ, ਅੰਦਰੋਂ ਮੰਦਰ ਵੇਖਣ ਵਾਲਾ ਯਾਰ ਪੂਰਾ, ਬਹੁਤ ਘੈਂਟ ਹੈ ਪੂਰਾ ਸਿਸਟਮ।